ਅਖਿਲ ਭਾਰਤੀ ਵਾਲਮੀਕ ਸੈਨਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਭਾਰਤੀ ਸੰਵਿਧਾਨ ਦੇ ਨਿਰਮਾਤਾ ਵਿਸ਼ਵ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜਨਮ ਜਯੰਤੀ ਨੂੰ ਲਹੌਰੀ ਗੇਟ, ਅੰਮ੍ਰਿਤਸਰ ਵਿਖੇ ਸ਼ਾਨਦਾਰ ਢੰਗ ਨਾਲ ਮਨਾਇਆ ਗਿਆ। ਸਮਾਰੋਹ ਦੀ ਅਗਵਾਈ ਸੈਨਾ ਦੇ ਸੀਨੀਅਰ ਆਗੂ ਵੀਰ ਸ਼ਕਤੀ ਦਇਆਵਾਨ ਨੇ ਕੀਤੀ। ਸਮਾਗਮ ਦੀ ਸ਼ੁਰੂਆਤ ਬਾਬਾ ਸਾਹਿਬ ਦੇ ਪਾਠ ਨਾਲ ਹੋਈ। ਇਸ ਮੌਕੇ ਤੇ ਕੇਕ ਕੱਟ ਕੇ ਬੱਚਿਆਂ ਵਿੱਚ ਕਿਤਾਬਾਂ ਅਤੇ ਰਿਫਰੈਸ਼ਮੈਂਟ ਵੰਡੇ ਗਏ। ਸਮਾਰੋਹ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਨੇ ਹਿੱਸਾ ਲਿਆ। ਵੀਰ ਦਇਆਵਾਨ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਡਾਕਟਰ ਅੰਬੇਦਕਰ ਜੀ ਦੀ ਜੀਵਨੀ ਉੱਤੇ ਰੌਸ਼ਨੀ ਪਾਈ ਅਤੇ ਕਿਹਾ ਕਿ ਉਹ ਸਾਰੇ ਭਾਰਤ ਲਈ ਪ੍ਰੇਰਣਾ ਦਾ ਸਰੋਤ ਹਨ। ਦਇਆਵਾਨ ਨੇ ਗੁਰਪਤਵੰਤ ਸਿੰਘ ਪੰਨੂ ਵੱਲੋਂ ਵਿਸਾਖੀ ਦਿਨ ਮੂਰਤੀ ਨੂੰ ਨੁਕਸਾਨ ਪਹੁੰਚਾਉਣ ਦੀ ਧਮਕੀ ਦੀ ਨਿੰਦਾ ਕੀਤੀ ਅਤੇ ਕਿਹਾ ਕਿ ਅਸੀਂ ਪੰਨੂ ਨੂੰ ਚੈਲੰਜ ਕਰਦੇ ਹਾਂ ਕਿ ਸਾਹਮਣੇ ਆ ਕੇ ਵੇਖੇ, ਬਾਬਾ ਸਾਹਿਬ ਦੀ ਪ੍ਰਤਿਮਾ ਵੱਲ ਉਂਗਲੀ ਵੀ ਨਹੀਂ ਕਰ ਸਕਦਾ। ਸਮਾਗਮ ਦੌਰਾਨ ਵੱਖ-ਵੱਖ ਇਲਾਕਿਆਂ ਤੋਂ ਆਏ ਮੈਂਬਰਾਂ ਦੀ ਭਾਰੀ ਹਾਜ਼ਰੀ ਰਹੀ। ਸਮਾਰੋਹ ਵਿੱਚ ਭਾਈਚਾਰੇ ਦੀ ਇਕਜੁੱਟਤਾ ਅਤੇ ਉਤਸ਼ਾਹ ਝਲਕ ਰਿਹਾ ਸੀ।
ਮੈਂ ਸ਼ਕਤੀ ਦਇਆਵਾਨ, ਪ੍ਰੈਜ਼ੀਡੈਂਟ, ਅਖਿਲ ਭਾਰਤੀ ਵਾਲਮੀਕੀ ਸੈਨਾ। ਅੱਜ ਦਾ ਇਹ ਪ੍ਰੋਗਰਾਮ ਵਿਸ਼ਵ ਰਤਨ ਭਾਰਤੀ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ 134ਵੀਂ ਜਯੰਤੀ ਸਮਾਰੋਹ, ਉਹਦੇ ਉਪਲਕਸ਼ ਵਿੱਚ ਅੱਜ ਪ੍ਰੋਗਰਾਮ ਕੀਤਾ ਗਿਆ ਅਖਿਲ ਭਾਰਤੀ ਵਾਲਮੀਕੀ ਸੈਨਾ ਦੇ ਮੁਖਿਆਲਿਆ ਦੇ ਵਿੱਚ। ਬਾਬਾ ਸਾਹਿਬ ਦਾ ਕੇਕ ਕੱਟਿਆ ਗਿਆ ਔਰ ਬੱਚਿਆਂ ਨੂੰ
ਹਾਂਜੀ, ਜਿਹੜੇ ਵਿਦੇਸ਼ ਵਿੱਚ ਬੈਠੇ ਨੇ ਗੁਰਪਤਵੰਤ ਸਿੰਘ ਪੰਨੂ, ਉਹਨਾਂ ਨੇ ਧਮਕੀਆਂ ਲਾਈਆਂ ਸੀ ਕਿ ਵਿਸਾਖੀ ਵਾਲੇ ਦਿਨ ਬਾਬਾ ਸਾਹਿਬ ਜੀ ਦੀ ਮੂਰਤੀ ਨੂੰ ਖੰਡਿਤ ਕੀਤਾ ਜਾਏਗਾ। ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜਾ ਭਗਵੰਤ ਪੰਨੂ ਆ, ਉਹ ਵਿਦੇਸ਼ ਦੇ ਵਿੱਚ ਬੈਠਾ ਬਿਆਨ ਜਾਰੀ ਕਰਦਾ ਵਾ ਔਰ ਉਹਨੂੰ ਮੀਡੀਆ ਹਾਈਲਾਈਟ ਕਰਦਾ ਵਾ, ਜਦ ਕਿ ਜੇ ਉਹ 'ਚ ਇੰਨੀ ਪਾਵਰ ਹੈਗੀ ਆ, ਇੰਨਾ ਉਹ 'ਚ ਦਮ ਹੈਗਾ ਵਾ, ਉਹ ਭਾਰਤ ਦੇ ਵਿੱਚ ਆਵੇ, ਟਾਈਮ ਰੱਖੇ। ਖੁੱਲ੍ਹਾ ਚੈਲੰਜ ਆ ਉਹਨੂੰ ਵਾਲਮੀਕ ਸਮਾਜ ਵੱਲੋਂ, ਦਲਿਤ ਸਮਾਜ ਵੱਲੋਂ ਔਰ ਅਖਿਲ ਭਾਰਤੀ ਵਾਲਮੀਕੀ ਸੈਨਾ ਦੇ ਮੰਚ ਤੋਂ। ਉਹ ਜਿਸ ਵੇਲੇ ਮਰਜ਼ੀ ਇੱਕ ਟਾਈਮ ਰੱਖ ਲਵੇ, ਜੇ ਉਹ ਇੱਕ ਪਿਓ ਦਾ ਪੁੱਤ ਵਾ ਤੇ, ਕਿਉਂਕਿ ਵਿਦੇਸ਼ ਦੇ ਵਿੱਚ ਬੈਠਿਆ ਇਹੋ ਜਿਹੇ ਬਿਆਨ ਜਾਰੀ ਕਰਦੇ ਨੇ ਕਿ ਮੈਂ ਇਹ ਕਰ ਦਾਂਗਾ, ਮੈਂ ਉਹ ਕਰ ਦਾਂਗਾ, ਔਰ ਰਾਤ ਦੇ ਹਨੇਰਿਆਂ ਦੇ ਵਿੱਚ ਚੋਰੀ ਛਿਪੇ ਕੰਮ ਕਰਵਾ ਦੇਣੇ, ਉਹ ਕੋਈ ਮਰਦਾਂ ਵਾਲੀ ਗੱਲ ਨਹੀਂ ਹੈਗੀ। ਜੇ ਉਹ ਮਰਦ ਆ ਵਾਕਈ ਇੱਕ ਪਿਓ ਦਾ ਪੁੱਤ ਵਾ ਤੇ ਭਾਰਤ ਦੇ ਵਿੱਚ ਆਵੇ, ਇੱਕ ਟਾਈਮ ਰੱਖੇ, ਉਹ ਜਿੰਨੇ ਮਰਜ਼ੀ ਬੰਦੇ ਲੈ ਆਵੇ ਔਰ ਆਹਮਣਾ ਸਾਹਮਣਾ ਕਰਵਾ ਕੇ ਵੇਖ ਲਵੇ, ਕਿਉਂਕਿ ਇਹ ਇਤਿਹਾਸ ਵੀ ਗਵਾਹ ਵਾ। ਅੱਜ ਜੇ ਸਿੱਖੀ ਕਾਇਮ ਆ ਤੇ ਉਹ ਵਾਲਮੀਕੀ ਸਮਾਜ ਦੇ ਸਿਰ ਦੇ ਉੱਪਰ ਕਾਇਮ ਆ, ਕਿਉਂਕਿ ਸਾਡੇ ਹੀ ਬਜ਼ੁਰਗ ਨੇ ਜਿਸ ਵੇਲੇ ਸਿੱਖਾਂ ਦੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਚਾਂਦਨੀ ਚੌਂਕ ਦੇ ਵਿੱਚ ਸ਼ੀਸ਼ ਵੱਢਤਾ ਸੀ, ਉਹ ਖੁੱਲ੍ਹਾ ਚੈਲੰਜ ਕੀਤਾ ਸੀ ਕਿ ਜੇ ਕੋਈ ਹੈਗਾ ਮਾਈ ਦਾ ਲਾਲ, ਜੇ ਸਿੱਖ ਕੋਈ ਹੈਗਾ ਵਾ ਤੇ ਇੱਥੋਂ ਸ਼ੀਸ਼ ਲੈ ਕੇ ਜਾਵੇ। ਉਦੋਂ ਕੋਈ ਸਿੱਖ ਨਹੀਂ ਗਿਆ ਸੀ। ਉਦੋਂ ਵਾਲਮੀਕੀ ਸਮਾਜ ਦਾ ਮਜ਼੍ਹਬੀ ਸਿੰਘ ਹੀ ਸਾਡਾ ਪੂਰਵਜ ਬਾਬਾ ਜੀਵਨ ਸਿੰਘ ਉੱਥੋਂ ਦਿੱਲੀ ਦੇ ਵਿੱਚੋਂ ਸ਼ੀਸ਼ ਚੁੱਕ ਕੇ ਲੈ ਆਇਆ ਸੀ। ਅਸੀਂ ਉਹ ਸੰਤਾਨਾਂ ਵਾਂ ਜਿਨ੍ਹਾਂ ਨੇ ਬੜੇ ਬੜੇ ਕਾਰਨਾਮੇ ਕੀਤੇ ਆ। ਜਿਸ ਵੇਲੇ ਸ਼ੌਰਿਆ ਦਿਵਸ ਜਿਹੜਾ ਮਨਾਇਆ ਜਾਂਦਾ ਵਾ 1 ਜਨਵਰੀ ਨੂੰ, ਭੀਮਾ ਕੋਰੇਗਾਂਵ ਦੇ ਵਿੱਚ ਸਾਡੇ 500 ਮਹਾਰਾਂ ਨੇ ਪੇਸ਼ਵਾ ਦੀ, ਉਸ ਜ਼ਮਾਨੇ ਦੇ ਜਿਹੜੇ ਜ਼ਾਲਮ ਹੈਗੇ ਸੀ, 35,000, 40,000 ਪੇਸ਼ਵਾਂ ਨੂੰ ਸਬਕ ਸਿਖਾ ਕੇ ਰੱਖਤਾ ਸੀ। ਸਾਡੇ ਦੇ ਖੂਨ 'ਚ ਬਹਾਦਰੀ ਭਰੀ ਹੋਈ ਆ ਵਾਲਮੀਕ ਸਮਾਜ ਦੇ। ਉਹ ਜਿਸ ਵੇਲੇ ਮਰਜ਼ੀ ਟਾਈਮ ਪਾ ਕੇ ਰੱਖ ਲਵੇ ਔਰ ਉਹਨੂੰ ਖੁੱਲ੍ਹਾ ਚੈਲੰਜ, ਹਰ ਵੇਲੇ ਖੁੱਲ੍ਹਾ ਚੈਲੰਜ ਆ। ਮੈਂ ਨਹੀਂ ਕਹਿ ਰਿਹਾ, ਸਾਡੇ ਜਿੰਨੀਆਂ ਵੀ ਜਥੇਬੰਦੀਆਂ ਵਾ, ਜਿੰਨੇ ਵੀ ਵਾਲਮੀਕ ਸਮਾਜ ਦੇ ਹੋਰ ਵੀ ਸੰਸਥਾਵਾਂ ਵਾ, ਸਭ ਵੱਲੋਂ ਹੀ ਇਹਨੂੰ ਇਹ ਜਵਾਬ ਮਿਲਿਆ ਵਾ। ਉਹ ਜਿਸ ਵੇਲੇ ਮਰਜ਼ੀ ਆਵੇ, ਇੱਕ ਟਾਈਮ ਰੱਖੇ ਔਰ ਕਵੇ, ਫੇਰ ਆਣ ਕੇ ਦੱਸੇ ਕਿ ਮੈਂ ਕੰਮ ਕਰਨਾ ਵਾ। ਜੇ ਆਪਣੀ ਟੰਗਾਂ ਤੇ ਵਾਪਸ ਚੱਲ ਜਾਏਗਾ ਤੇ ਫੇਰ ਕਵੇ।
ਸਭ ਤੋਂ ਪਹਿਲਾਂ ਜੀ ਆਪਣਾ ਸ਼ੁਭ ਨਾਮ?
ਮੇਰਾ ਨਾਮ ਜੈ ਕੁਸ਼ ਪੁੱਟਰ ਹੈ। ਮੈਂ ਜਨਰਲ ਸੈਕਟਰੀ ਅਖਿਲ ਭਾਰਤੀ ਵਾਲਮੀਕੀ ਸੈਨਾ। ਮੇਰਾ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ 134ਵੇਂ ਜਨਮ ਦਿਹਾੜੇ ਦੀਆਂ। ਔਰ ਮੇਰਾ ਇੱਕ ਮੈਸੇਜ ਹੈ ਜਿਹੜਾ ਯੂਥ ਨੂੰ ਵੀ ਨਸ਼ਿਆਂ ਨੂੰ ਤਿਆਗੋ, ਥੋੜ੍ਹੀ ਹੋਸ਼ ਕਰੋ। ਦੁਸ਼ਮਣ ਜਿਹੜਾ ਉਹ ਸਿਰ 'ਤੇ ਬਹਿਣ ਦੀ ਕੋਸ਼ਿਸ਼ ਕਰ ਰਿਹਾ ਔਰ ਜਦ ਤੱਕ ਸਾਡੀਆਂ ਬਾਹਾਂ 'ਚ ਦਮ, ਸਾਡੀ ਮਾਨਸਿਕ ਸੋਚ ਦੇ ਵਿੱਚ ਦਮ ਨਹੀਂ ਹੋਏਗਾ, ਅਸੀਂ ਇਹਨਾਂ ਦੁਸ਼ਮਣਾਂ ਨੂੰ ਨਹੀਂ ਹਰਾ ਸਕਦੇ। ਔਰ ਮਾਂ ਪਿਓ ਨੂੰ ਵੀ ਇੱਕ ਮੈਸੇਜ ਹੈ ਵੀ ਆਪਣੇ ਰੋਟੀ ਭਲਾ ਅੱਧੀ ਖਾਓ, ਆਪਣੇ ਬੱਚੇ ਜ਼ਰੂਰ ਪੜ੍ਹਾਓ, ਕਿਉਂਕਿ ਬਾਬਾ ਸਾਹਿਬ ਦੀ ਜਿਹੜੀ ਸ਼ਿਕਸ਼ਾ ਵਾ ਔਰ ਸਾਡੇ ਜਿਹੜੇ ਸ੍ਰਿਸ਼ਟੀਕਰਤਾ ਵਾਲਮੀਕੀ ਦਇਆਵਾਨ ਜੀ ਦੀ ਜਿਹੜੀ ਸ਼ਿਕਸ਼ਾ ਵਾ, ਉਹ ਇਹੋ ਹੀ ਆ ਵੀ ਸ਼ਿਕਸ਼ਾ ਨੂੰ ਪਹਿਲ ਦੇ ਆਧਾਰ 'ਤੇ ਲਿਆ ਜਾਵੇ। ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ। ਪੜ੍ਹ ਲਿਖ ਜਾਵਾਂਗੇ, ਇਹਨਾਂ ਬੁਰਾਈਆਂ ਤੋਂ, ਇਹਨਾਂ ਜਿਹੜੀਆਂ ਨੀਚ ਸੋਚਾਂ ਤੋਂ ਜਿਹੜਾ ਅਸੀਂ ਉੱਭਰ ਕੇ ਬਾਹਰ ਆਵਾਂਗੇ।
Myself, legal advisor is this committee, Akhil Bharatiya Valmiki Sena. ਮੇਰਾ ਇੱਕ ਪ੍ਰਸ਼ਨ ਹੈ ਕਿ ਅੰਬੇਦਕਰ ਸਾਹਿਬ ਇੱਕ ਉੱਚੇ ਔਰ ਸੁੱਚੇ ਬੰਦੇ ਸੀ, ਜਿਨ੍ਹਾਂ ਨੇ ਕੌਂਸਟੀਟਿਊਸ਼ਨ ਆਫ ਇੰਡੀਆ ਬਣਾਇਆ। ਕੌਂਸਟੀਟਿਊਸ਼ਨ ਇੰਡੀਆ ਦੇ ਵਿੱਚ ਹਰ ਬੰਦੇ ਨੂੰ ਆਪਣਾ ਰਾਈਟ ਦੱਸਿਆ, ਆਪਣੀ ਡਿਊਟੀਜ਼ ਦੱਸੀ, ਰਿਸਪੋਂਸੀਬਿਲਟੀ ਦੱਸੀਆਂ। ਉਹਨਾਂ ਨੇ ਦੱਸਿਆ ਕਿ ਇਨਇਕੁਐਲਿਟੀ ਔਰ ਇਨਜਸਟਿਸ ਦੇ ਵਿੱਚ ਕੀ ਡਿਫਰੈਂਸ ਆ। ਉਹਨਾਂ ਨੇ ਦੱਸਿਆ ਕਿ ਆਪਣੀ ਲੜਾਈ ਵਾਸਤੇ ਹਰ ਕਾਸਟ ਨੂੰ ਰੱਖ ਕੇ, ਹਰ ਧਰਮ ਨੂੰ ਰੱਖ ਕੇ ਆਪਣੇ ਇੱਕ ਜ਼ਿੰਮੇਵਾਰੀ ਸਮਝੀ ਉਹਨਾਂ ਨੇ। ਉਹਨਾਂ ਨੇ ਇੱਕ ਅਹੁਦਾ ਦੱਸਿਆ ਕਿ ਮੇਰਾ ਇੱਕ ਸੇਵਾ ਦਾ ਇੱਕ ਕੌਂਸਟੀਟਿਊਸ਼ਨ ਵਿੱਚ ਮੈਂ ਇੱਕ ਆਪਣਾ ਜਸਟੀਫਿਕੇਸ਼ਨ ਦੱਸਿਆ ਔਰ ਬਹੁਤ ਵਧੀਆ ਭੀਮ ਰਾਓ ਜੀ, ਡਾਕਟਰ ਭੀਮ ਰਾਓ ਜੀ ਨੇ ਐਸੇ ਜੋ ਕੌਂਸਟੀਟਿਊਸ਼ਨ ਇੰਡੀਆ ਦੇ ਵਿੱਚ ਬਣਾਇਆ, ਉਹੀ ਕੌਂਸਟੀਟਿਊਸ਼ਨ ਆਲ ਓਵਰ ਇੰਡੀਆ ਦੇ ਵਿੱਚ ਚੱਲਦਾ ਪਿਆ। ਇਹਦੇ first priority is the Doctor Ambedkar Constitution. Thanks, ma'am.